2026 ਦਾ ਦੂਸਰਾ ਮਹੀਨਾ ਚੱਲ ਰਿਹਾ ਤੇ ਫੋਨ ਧੜਾ ਧੜ ਜਿਹੜੇ ਆ ਲਾਂਚ ਹੋ ਰਹੇ ਆ ਤੇ ਅੱਗੇ ਵੀ ਫੋਨ ਜਿਹੜੇ ਆ ਬਹੁਤ ਸਾਰੇ ਲਾਂਚ ਹੋਣੇ ਆ। ਜੇ ਤੁਸੀਂ ਨਵਾਂ ਫੋਨ ਲੈਣ ਬਾਰੇ ਪਲਾਨ ਕਰ ਰਹੇ ਹੋ ਤਾਂ ਇਹ 5 ਤੋਂ 6 ਗੱਲਾਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਓ। ਤੁਸੀਂ ਇਹ ਸੋਚੋਗੇ ਕਿ ਤੁਹਾਡੇ ਜਿਹੜੇ ਪੈਸੇ ਖਰਚੇ ਆ ਨਾ, ਉਹ ਸਹੀ ਜਗ੍ਹਾ ਲੱਗੇ ਆ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਆ। ਸ਼ੁਰੂ ਕਰਦੇ ਆ ਪਹਿਲੀ ਗੱਲ ਤੋਂ। ਪਹਿਲੀ ਗੱਲ ਆ ਪ੍ਰਾਈਸ। ਪ੍ਰਾਈਸ ਦੀ ਗੱਲ ਕਿਉਂ ਆ? ਕਿਉਂਕਿ ਇਸ ਸਮੇਂ ਜਿਹੜੇ ਫੋਨ ਆ, ਉਹਨਾਂ ਦੇ ਪ੍ਰਾਈਸ ਜਿਹੜੇ ਆ ਬਹੁਤ ਵੱਧ ਕੇ ਆ ਰਹੇ ਨੇ। ਚੱਕਰ ਸਿਰਫ ਇੰਨਾ ਕਿ ਰੈਮ ਦੀ ਸ਼ਾਰਟੇਜ ਆ, ਜ਼ਿਆਦਾ ਡਿਮਾਂਡ ਜਿਹੜੀ ਆ AI data centre ਜਿਹੜੇ ਆ ਉਹ ਕਰ ਰਹੇ ਆ, ਉਸ ਕਰਕੇ ਇੱਧਰ ਫੋਨਾਂ ਦੇ ਉੱਪਰ ਜਿਹੜੇ ਪ੍ਰਾਈਸ ਆ ਉਹ ਵੱਧ ਗਏ ਆ। ਤੇ ਜੇ ਪ੍ਰਾਈਸ ਵਧਣਗੇ ਤਾਂ ਕੰਪਨੀਆਂ ਇਹ ਤਾਂ ਹੈ ਨਹੀਂ ਕਿ ਤੁਹਾਨੂੰ ਉਸੇ ਰੇਟ ਤੇ ਫੋਨ ਦੇ ਦੇਣਗੀਆਂ, ਉਹਨੇ ਵੀ ਜਿਹੜੀ ਮਹਿੰਗਾਈ ਆ ਨਾ, ਉਹ ਤੁਹਾਡੇ ਉੱਪਰ ਸੁੱਟ ਦੇਣੀ ਆ। ਤੁਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਕਿ ਤੁਹਾਡੀਆਂ ਰਿਕੁਆਇਰਮੈਂਟਸ ਕੀ ਆ, ਉਹਦੇ ਰਿਲੇਟਡ ਤੁਸੀਂ ਫੋਨ ਸਪੈਸੀਫਿਕੇਸ਼ਨਾਂ ਦੇਖਣੀਆਂ ਨੇ। ਇਹ ਨਹੀਂ ਕਿ ਕਿਸੇ ਨੇ ਕਹਿਤਾ ਕਿ ਭਾਈ ਆਹ ਫੋਨ ਵਧੀਆ ਤੇ ਇਹ ਲੈ ਲੈਣਾ। ਨਹੀਂ, ਜੇ ਤੁਸੀਂ ਹਰ ਸਾਲ ਅਪਗ੍ਰੇਡ ਕਰਦੇ ਹੋ ਤਾਂ ਤੁਸੀਂ ਮਿਡ ਰੇਂਜ ਵਾਲਾ ਫੋਨ ਲੈ ਸਕਦੇ ਹੋ। ਜੇ ਤੁਸੀਂ ਬਹੁਤ ਲੰਮੇ ਸਮੇਂ ਤੱਕ ਫੋਨ ਚਲਾਉਣਾ ਆ ਤਾਂ ਤੁਸੀਂ ਇੱਕੋ ਵਾਰੀ ਪੈਸੇ ਖਰਚ ਕੇ ਫਲੈਗਸ਼ਿਪ ਫੋਨ ਜਿਹੜਾ ਲੈ ਸਕਦੇ ਹੋ। ਔਰ ਦੂਸਰੀ ਗੱਲ, ਤੁਹਾਡੀਆਂ ਰਿਕੁਆਇਰਮੈਂਟਸ ਦੇ ਅਕੋਰਡਿੰਗ ਪਿਛਲੇ ਸਾਲ ਵਾਲੇ ਮਾਡਲ ਦੀਆਂ ਸਪੈਕਸ ਜਿਹੜੀਆਂ ਨੇ, ਉਹ ਤੁਹਾਡੀਆਂ ਰਿਕੁਆਇਰਮੈਂਟਸ ਨੂੰ ਫੁੱਲਫਿਲ ਕਰਦੀਆਂ ਨੇ, ਤਾਂ ਤੁਸੀਂ ਪਿਛਲੇ ਸਾਲ ਵਾਲਾ ਮਾਡਲ ਵੀ ਲੈ ਸਕਦੇ ਹੋ। ਇਸ ਦੇ ਨਾਲ ਕੀ ਆ ਕਿ ਘੱਟ ਪੈਸਿਆਂ ਦੇ ਵਿੱਚ ਤੁਸੀਂ ਇੱਕ ਵਧੀਆ ਫੋਨ ਜਿਹੜਾ ਉਹ ਖਰੀਦ ਸਕਦੇ ਹੋ। ਦੂਸਰੀ ਗੱਲ ਕਰੀਏ ਤਾਂ ਉਹ ਆ ਸੌਫਟਵੇਅਰ ਤੇ AI feature. Hardware ਦੇ ਨਾਲ ਨਾਲ ਸੌਫਟਵੇਅਰ ਵੀ ਓਨਾ ਹੀ ਮਾਇਨੇ ਰੱਖਦਾ ਆ। ਤੁਸੀਂ ਮਿਡ ਰੇਂਜ ਬਜਟ ਦੇ ਵਿੱਚ ਇੱਕ ਫੋਨ ਲਿਆ ਔਰ ਕੰਮ ਬਹੁਤ ਵਧੀਆ ਕਰਦਾ, ਪਰ ਉਹਦੇ ਵਿੱਚ ਤੁਹਾਨੂੰ 1 ਜਾਂ 2 ਸਾਲ ਦੇ ਅਪਡੇਟ ਮਿਲਦੇ ਆ। ਇਹ ਚੀਜ਼ ਤੁਸੀਂ ਵੇਖਣੀ ਹੈ ਕਿ ਤੁਹਾਡਾ ਫੋਨ ਕਿੰਨੇ ਲੰਮੇ ਸਮੇਂ ਤੱਕ ਅਪਡੇਟ ਰਹਿ ਸਕਦਾ, ਕਿਉਂਕਿ ਇਸ ਦੇ ਨਾਲ ਇੱਕ ਤਾਂ ਤੁਹਾਡਾ ਫੋਨ ਸਿਕਿਉਰ ਰਹੇਗਾ, ਦੂਸਰਾ ਜਿਹੜੀਆਂ ਨਵੀਆਂ ਐਪਸ ਨੇ ਉਹਦੇ ਨਾਲ ਕੰਪੈਟੀਬਿਲਿਟੀ ਜਿਹੜੀ ਆ ਬਹੁਤ ਵਧੀਆ ਤਰੀਕੇ ਦੇ ਨਾਲ ਬਣਦੀ ਆ। ਹੁਣ AI features ਦੀ ਗੱਲ ਕਰੀਏ ਤਾਂ AI features ਬਹੁਤ ਸਾਰੇ ਹੁੰਦੇ ਨੇ, ਜਿਵੇਂ AI ਕਾਲ ਟਰਾਂਸਲੇਸ਼ਨ ਹੋ ਗਿਆ, ਸਮਾਰਟ ਸਮਰੀ ਹੋ ਗਿਆ, ਆਟੋਮੈਟਿਕ ਫੋਟੋ ਐਡੀਟਿੰਗ ਹੋ ਗਈ। ਪਰ ਤੁਸੀਂ ਇਹ ਵੇਖਣਾ ਕਿ ਤੁਹਾਡਾ ਫੋਨ ਕਲਾਊਡ ਪ੍ਰੋਸੈਸਿੰਗ ਦੇ ਉੱਪਰ ਕਿੰਨਾ ਰਿਲਾਈ ਕਰਦਾ ਆ, ਕਿ ਤੁਹਾਡਾ ਫੋਨ ਜ਼ਿਆਦਾ ਆਫਲਾਈਨ ਇਹ ਕੰਮ ਕਰ ਸਕਦਾ ਆ। ਇਸ ਦੇ ਨਾਲ ਇੱਕ ਤਾਂ ਪ੍ਰਾਈਵੇਸੀ ਰਹਿੰਦੀ ਆ ਔਰ ਦੂਸਰਾ ਜ਼ਿਆਦਾ ਸਪੀਡ ਦੇ ਨਾਲ ਇਹ ਕੰਮ ਹੁੰਦਾ ਆ। ਸੋ ਇਸ ਵੇਲੇ ਤੁਸੀਂ ਇਹ ਤਿੰਨ ਚੀਜ਼ਾਂ ਦੇਖਣੀਆਂ ਕਿ ਇੱਕ ਤਾਂ ਤੁਹਾਡੇ ਫੋਨ ਦੇ ਉੱਪਰ ਜਿਹੜਾ ਫੋਨ ਤੁਸੀਂ ਲੈਣਾ ਆ, ਉਹ ਬ੍ਰਾਂਡ ਤੁਹਾਨੂੰ ਜ਼ਿਆਦਾ ਲੰਮੇ ਸਮੇਂ ਲਈ ਅਪਡੇਟਸ ਦੇਵੇ, ਦੂਸਰਾ ਆਫਲਾਈਨ AI features ਜਿਹੜੇ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰਨ, ਤੀਸਰੀ ਗੱਲ ਬ੍ਰਾਂਡ ਦਾ ਟਰੈਕ ਕੀ ਆ, ਉਹ ਤੁਹਾਨੂੰ ਸਹੀ ਸਮੇਂ ਦੇ ਉੱਪਰ ਜਿਹੜੇ ਅਪਡੇਟਸ ਆ ਉਹ ਪ੍ਰੋਵਾਈਡ ਕਰਵਾਉਂਦਾ ਆ। ਤੀਸਰਾ ਪੁਆਇੰਟ ਆ ਪ੍ਰੋਸੈਸਰ। ਪ੍ਰੋਸੈਸਰ ਵੀ ਅਹਿਮ ਰੋਲ ਅਦਾ ਕਰਦਾ, ਪਰ ਇਹ ਨਹੀਂ ਕਿ ਨਵਾਂ ਪ੍ਰੋਸੈਸਰ ਜੇਕਰ ਟੌਪ ਲੈਵਲ ਦਾ ਆਇਆ ਤਾਂ ਅਸੀਂ ਉਹੀ ਫੋਨ ਲੈਣਾ। ਆਪਣੀਆਂ ਰਿਕੁਆਇਰਮੈਂਟਸ ਦੇਖਣੀਆਂ ਨੇ। ਜੇ ਤੁਹਾਡਾ ਡੇ ਟੂ ਡੇ ਯੂਜ਼ ਕਰਨਾ ਹੈ, ਤੁਸੀਂ ਕਾਲਿੰਗ ਵਗੈਰਾ ਕਰਨੀ ਆ, ਮੈਸੇਜਿੰਗ ਕਰਨੇ ਆ, ਥੋੜੀ ਬਹੁਤੀ ਗੇਮਿੰਗ ਖੇਡਣੀ ਆ, ਤਾਂ ਤੁਸੀਂ ਮਿਡ ਰੇਂਜ ਬਜਟ ਦੇ ਵਿੱਚ ਫੋਨ ਜਿਹੜਾ ਲੈ ਸਕਦੇ ਹੋ। ਪਰ ਜੇ ਤੁਸੀਂ ਹੈਵੀ ਟਾਸਕ ਕਰਨੇ ਆ, ਮਤਲਬ ਵੀਡੀਓ ਐਡੀਟਿੰਗ ਕਰਨੀ ਆ, ਗੇਮਿੰਗ ਬਹੁਤ ਹੈਵੀ ਲੈਵਲ ਤੇ ਕਰਨੀ ਆ, ਮਲਟੀਟਾਸਕਿੰਗ ਕਰਨੀ ਆ, ਤਾਂ ਤੁਸੀਂ ਫਲੈਗਸ਼ਿਪ ਫੋਨ ਵੱਲ ਜਾ ਸਕਦੇ ਹੋ। ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਣਾ ਕਿ ਤੁਹਾਡੇ ਫੋਨ ਦੀ ਥਰਮਲ ਪਰਫਾਰਮੈਂਸ ਕਿਵੇਂ ਦੀ ਆ। ਇਹ ਨਾ ਹੋਵੇ ਕਿ ਫੋਨ ਦੇ ਉੱਪਰ ਬਹੁਤ ਜ਼ਿਆਦਾ ਲੋਡ ਪਵੇ, ਥਰਮਲ ਪਰਫਾਰਮੈਂਸ ਉਹਦੀ ਜ਼ੀਰੋ ਹੋਵੇ, ਤਾਂ ਫਿਰ ਫੋਨ ਜਿਹੜਾ ਆ ਮਤਲਬ ਕਹਿ ਲਓ ਕਿ ਖਿਲਰਨ ਲੱਗ ਪੈਂਦਾ ਆ। ਚੌਥੀ ਗੱਲ ਬੈਟਰੀ। ਹੁਣ ਤਾਂ 10,000 mAh ਦੀਆਂ ਬੈਟਰੀਆਂ ਵੀ ਆ ਗਈਆਂ, 8000 mAh ਦੀ ਬੈਟਰੀ ਵਾਲਾ ਫੋਨ ਆ ਗਿਆ, 7000 ਤਾਂ ਆਮ ਹੋ ਗਈ। 5000 ਤੋਂ 6000 mAh ਵਾਲੀ ਬੈਟਰੀ ਵਾਲਾ ਫੋਨ ਵੀ ਸਾਰਾ ਦਿਨ ਕੱਢ ਸਕਦਾ, ਜੇਕਰ ਉਹ ਸੌਫਟਵੇਅਰ ਤੇ ਪ੍ਰੋਸੈਸਰ ਐਫੀਸ਼ੀਐਂਟ ਹੋਵੇ। ਫੋਨ ਲੈਣ ਵੇਲੇ ਤੁਸੀਂ ਇਹ ਦੇਖਣਾ ਕਿ ਬੈਟਰੀ ਜਿਹੜੀ ਆ ਪੂਰਾ ਦਿਨ ਮੇਰਾ ਕਢਾ ਦੇਵੇ। ਤੁਸੀਂ ਹੈਵੀ ਰਿਲਾਈ ਕਰਦੇ ਹੋ ਫੋਨ ਦੇ ਉੱਪਰ, ਸਾਰਾ ਦਿਨ ਤੁਹਾਡਾ ਫੋਨ ਦੇ ਉੱਪਰ ਕੰਮ ਆ, ਤਾਂ ਤੁਹਾਨੂੰ ਹੁੰਦਾ ਕਿ ਜੇ ਫੋਨ ਮਤਲਬ ਲੋ ਵੀ ਹੋ ਜੇ ਤਾਂ ਮੈਂ ਫਟਾਫਟ ਉਸ ਨੂੰ ਚਾਰਜ ਕਰ ਲਾਂ, ਤਾਂ ਤੁਸੀਂ ਕੰਸੀਡਰ ਕਰ ਸਕਦੇ ਹੋ ਕਿ ਮੇਰਾ ਫੋਨ ਜਿਹੜਾ ਆ ਉਹ ਮਤਲਬ 60 ਵਾਟ, 80 ਵਾਟ, 100 ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਹੋਵੇ। ਅਗਲੀ ਗੱਲ ਆ ਜਾਂਦੀ ਕੈਮਰੇ ਦੀ। ਇੱਥੇ ਆਪਾਂ ਗਲਤੀ ਕਰ ਲੈਂਦੇ ਹਾਂ ਕਿਉਂਕਿ ਕੰਪਨੀਆਂ ਕਹਿ ਦਿੰਦੀਆਂ ਜੀ 200 ਮੈਗਾਪਿਕਸਲ ਦਾ ਕੈਮਰਾ, ਤਾਂ ਸਾਨੂੰ ਲੱਗਦਾ ਕਿ ਕੈਮਰਾ ਜਿਹੜਾ ਆ ਉਹ ਬਿਲਕੁਲ ਹੀ ਪਰਫੈਕਟ ਹੋਵੇਗਾ। ਪਰ ਤੁਸੀਂ ਮੈਗਾਪਿਕਸਲ ਨੂੰ ਛੱਡ ਕੇ ਇਹ ਦੇਖਣਾ ਆ ਕਿ ਤੁਹਾਡਾ ਫੋਨ ਜਿਹੜਾ ਹੈ ਲੋ ਲਾਈਟ ਦੇ ਵਿੱਚ ਕਿਵੇਂ ਪਰਫਾਰਮ ਕਰਦਾ, ਕਲਰ ਐਕੂਰੇਸੀ ਕਿਵੇਂ ਆ, ਸਕਿਨ ਟੋਨ ਕਿੱਦਾਂ ਦੀ ਆਉਂਦੀ ਆ, ਵੀਡੀਓ ਰਿਕਾਰਡਿੰਗ ਵੇਲੇ ਉਹਦੀ ਸਟੈਬਲਾਈਜੇਸ਼ਨ ਕਿੱਦਾਂ ਦੀ ਆ, ਕਿ ਤੁਹਾਡੇ ਜਿਹੜੇ ਅਲਟਰਾ ਵਾਈਡ ਐਂਗਲ ਜਾਂ ਟੈਲੀਫੋਟੋ ਲੈਂਸ ਆ ਉਹ ਯੂਜ਼ੇਬਲ ਹੈਗੇ ਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਸਿਰਫ ਪ੍ਰਾਇਮਰੀ ਕੈਮਰਾ ਹੀ ਵਧੀਆ ਹੁੰਦਾ, ਬਾਕੀ ਦੇ ਜਿਹੜੇ ਸੈਕੰਡਰੀ ਕੈਮਰਾਸ ਆ ਉਹ ਬਿਲਕੁਲ ਹੀ ਨਖਿੱਧ ਹੁੰਦੇ ਆ, ਮਤਲਬ ਕਿਸੇ ਕੰਮ ਦੇ ਨਹੀਂ ਹੁੰਦੇ। ਸੋ ਇਹਨਾਂ ਚੀਜ਼ਾਂ ਦਾ ਵੀ ਤੁਸੀਂ ਧਿਆਨ ਰੱਖਣਾ। ਇਹ ਨਹੀਂ ਕਿ ਕਿਸੇ ਨੇ ਕਹਿਤਾ ਕਿ 200 ਮੈਗਾਪਿਕਸਲ ਆ ਤੇ ਬਹੁਤ ਵੱਡੀ ਆ। ਮੈਗਾਪਿਕਸਲ ਦਾ ਫੋਟੋ ਕੁਆਲਿਟੀ ਦੇ ਨਾਲ ਕੋਈ ਵੀ ਸਬੰਧ ਨਹੀਂ ਆ। ਅਗਲੇ ਫੀਚਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਆ ਜਾਂਦੀ ਤੁਹਾਡੀ ਬਿਲਡ ਕੁਆਲਿਟੀ, ਡਿਸਪਲੇ ਤੇ ਕੰਫਰਟ। ਮਤਲਬ ਤੁਹਾਨੂੰ ਕੰਪੈਕਟ ਫੋਨ ਪਸੰਦ ਆ ਜਾਂ ਵੱਡਾ ਫੋਨ ਪਸੰਦ ਆ, ਇਹ ਚੀਜ਼ ਪਹਿਲਾਂ ਤੁਸੀਂ ਮੈਟਰ ਕਰਨੀ। ਡਿਸਪਲੇ ਦੇ ਵਿੱਚ ਵੇਖੀਏ ਤਾਂ ਤੁਹਾਡੀ ਡਿਸਪਲੇ ਜਿਹੜੀ ਆ OLED panel ਵਾਲੀ ਹੋਣੀ ਚਾਹੀਦੀ ਆ। ਦੂਸਰਾ ਕਿ ਘੱਟੋ ਘੱਟ 120 ਹਰਟਜ਼ ਦੀ ਰਿਫਰੈਸ਼ ਰੇਟ ਹੋਵੇ, ਆਊਟਡੋਰ ਵਿਜ਼ਿਬਿਲਟੀ ਉਹਦੀ ਵਧੀਆ ਹੋਵੇ, ਕਲਰ ਐਕੂਰੇਸੀ ਉਹਦੀ ਵਧੀਆ ਹੋਵੇ। ਜੇਕਰ ਪ੍ਰੋਟੈਕਸ਼ਨ ਦੀ ਗੱਲ ਕਰੀਏ ਤਾਂ ਸਕਰੀਨ ਨੂੰ ਪ੍ਰੋਟੈਕਸ਼ਨ ਕਿਹੜੀ ਦੇ ਰਿਹਾ, ਜਿਵੇਂ ਗਰੀਲਾ ਗਲਾਸ ਪ੍ਰੋਟੈਕਸ਼ਨ ਆ ਜਾਂਦੀ ਆ। ਇਹ ਜ਼ਰੂਰ ਚੈੱਕ ਕਰਨਾ ਕਿ ਉਹਦੀ IP ratings ਕੀ ਆ, ਕਿ ਉਹ ਤੁਹਾਡਾ ਫੋਨ ਜਿਹੜਾ ਹੈ ਪਾਣੀ ਦੇ ਉੱਪਰ ਬਚਾਅ ਕਰਦਾ ਆ। ਨਾਲ ਦੀ ਨਾਲ ਹੀ ਜੇਕਰ ਜਿੱਦਾਂ ਫੋਨਸ ਦੇ ਵਿੱਚ ਮਿਲਟਰੀ ਸਟੈਂਡਰਡ 810 ਸਰਟੀਫਿਕੇਸ਼ਨ ਹੁੰਦੀ ਆ, ਉਸ ਨੂੰ ਵੀ ਚੈੱਕ ਕਰ ਸਕਦੇ ਹੋ। Weight ਤੇ ਥਿਕਨੈਸ, ਇਹ ਚੀਜ਼ਾਂ ਵੀ ਮੈਟਰ ਕਰਦੀਆਂ ਨੇ ਕਿ ਤੁਹਾਨੂੰ ਭਾਰਾ ਫੋਨ ਪਸੰਦ ਆ ਜਾਂ ਤੁਹਾਨੂੰ ਹੌਲਾ ਫੋਨ ਪਸੰਦ ਆ। ਔਰ ਸਭ ਤੋਂ ਵੱਡੀ ਗੱਲ ਕਿ ਜੇ ਤੁਸੀਂ ਫੋਨ ਆਨਲਾਈਨ ਵੀ ਲੈਣਾ ਚਾਹੁੰਦੇ ਹੋ ਕਿ ਉੱਥੇ ਜ਼ਿਆਦਾ ਡਿਸਕਾਊਂਟ ਤੁਹਾਨੂੰ ਮਿਲ ਰਿਹਾ, ਇੱਕ ਵਾਰੀ ਤੁਸੀਂ ਆਫਲਾਈਨ ਸਟੋਰ ਦੇ ਉੱਪਰ ਜਾ ਕੇ ਉਹ ਫੋਨ ਦੇਖ ਕੇ ਆ ਸਕਦੇ ਹੋ, ਤਾਂ ਜੋ ਤੁਹਾਨੂੰ ਫੋਨ ਦਾ ਜਿਹੜਾ ਆ ਅੰਦਾਜ਼ਾ ਹੋ ਜਾਵੇ ਕਿ ਫੋਨ ਮੇਰੇ ਹੱਥ ਦੇ ਵਿੱਚ ਫੜਿਆ ਕਿਵੇਂ ਦਾ ਲੱਗੇਗਾ। ਇਹ ਪੰਜ ਛੇ ਗੱਲਾਂ ਸੀ, ਇਸ ਨੂੰ ਤੁਸੀਂ ਚੇਤੇ ਰੱਖੋਗੇ ਤਾਂ ਤੁਸੀਂ ਇੱਕ ਵਧੀਆ ਫੋਨ ਜਿਹੜਾ ਹੈ ਉਹ ਬਾਏ ਕਰ ਸਕਦੇ ਹੋ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ। ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ।